ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਨਾਲ ਨੇ ਬਲਜੀਤ ਪਾਲ ਤੇ ਆਪਾਂ ਬਹੁਤ ਸ਼ਾਨਦਾਰ ਅ, ਮੁੱਦਾ, ਛੁੱਟੀਆਂ ਦੀਆਂ ਮੌਜਾਂ, ਜਦੋਂ ਬਚਪਨ ਦੀ ਬਾਦਸ਼ਾਹੀ ਹੁੰਦੀ ਸੀ, ਜਦੋਂ ਬਚਪਨ ਅਮੀਰ ਹੁੰਦਾ ਸੀ, ਜਦੋਂ ਨਹਿਰਾਂ, ਕੱਸੀਆਂ, ਟੋਭੇ, ਛੱਪੜ ਤੇ ਹੋਰ ਬੜੀਆਂ ਚੀਜ਼ਾਂ, ਖੱਖੜੀਆਂ, ਮਤੀਰੇ, ਜਿਹੜੀਆਂ ਚੀਜ਼ਾਂ ਸਾਡੇ ਬਚਪਨ ਨੂੰ ਅਮੀਰ ਕਰਦੀਆਂ ਸੀ, ਉਸ ਸਮੇਂ ਦੀਆਂ ਛੁੱਟੀਆਂ ਜਦੋਂ ਬੱਚੇ ਫੋਨਾਂ ਦੇ ਵਿੱਚ ਕੈਦ ਨਹੀਂ ਸਨ, ਤੇ ਇਸ ਬਾਰੇ ਅਸੀਂ ਗੱਲ ਕਰਾਂਗੇ। ਬਲਜੀਤ ਪਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ, ਜੀਓ ਆਇਆਂ ਨੂੰ।
ਹਾਂਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਬਲਜੀਤ ਪਾਲ ਜੀ, ਉਹ ਦੌਰ ਸੀ, ਉਹ ਸਮਾਂ ਸੀ, ਅੱਜ ਤੋਂ ਪੰਜਾਹ ਪਚਵੰਜਾ ਸਾਲ ਪਹਿਲਾਂ ਤੁਸੀਂ ਉਹ ਆਪਣੀ ਅੱਖਾਂ ਨਾਲ ਦੇਖਿਆ ਕਿ ਛੁੱਟੀਆਂ ਹੁੰਦੀਆਂ ਸੀ, ਤਾਂ ਉਦੋਂ ਛੁੱਟੀਆਂ ਦੀਆਂ ਮੌਜਾਂ, ਛੁੱਟੀਆਂ ਦੀ ਮਸਤੀ ਕਿਸ ਤਰ੍ਹਾਂ ਦੀ ਹੁੰਦੀ ਸੀ, ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂ, ਹੁੰਦਾ ਏਦਾਂ ਸੀ ਕਿ ਜਦੋਂ ਛੁੱਟੀਆਂ 'ਚ ਚਲੇ ਗਏ, ਉੱਥੇ ਨਾਨਕਿਆਂ ਦੇ ਚਲੇ ਗਏ, ਤਾਂ ਖੂਬ ਮਸਤੀਆਂ ਵਾਸਤੇ ਰੰਗ ਬੰਨ੍ਹਿਆ ਜਾਂਦਾ ਹੁੰਦਾ ਸੀਗਾ। ਖਾਣ ਪੀਣ, ਨਹਾਉਣਾ, ਕੱਸੀਆਂ ਤੇ ਛੱਪੜਾਂ ਤੇ ਨਹਾਉਣਾ, ਕੁਲਫੀਆਂ ਖਾਣੀਆਂ ਜਾਂ ਹੋਰ ਜਿਹੜਾ ਜਿਹੜਾ ਵੀ ਮੌਕੇ ਤੋਂ ਪੂਰਾ ਫਾਇਦਾ ਉਠਾਉਣਾ, ਪੂਰਾ ਮਹੀਨਾ ਤੇ ਉੱਥੇ ਨਜ਼ਾਰੇ ਲੈਣੇ ਬੱਚਿਆਂ ਨੇ ਤੇ ਸਾਰਿਆਂ ਨੇ ਹੀ। ਉਦੋਂ ਕੀ ਹੁੰਦਾ ਸੀ ਕਿ ਪਰਿਵਾਰਾਂ ਦੇ ਵਿੱਚ ਬੱਚੇ ਵੀ ਜ਼ਿਆਦਾ ਹੁੰਦੇ ਸੀ ਤੇ ਰੌਣਕਾਂ ਵੀ ਪੂਰੀਆਂ ਲੱਗਦੀਆਂ ਹੁੰਦੀਆਂ ਸੀ ਤੇ ਪਰਿਵਾਰ ਵੀ ਇਕੱਠੇ ਹੁੰਦੇ ਸੀਗੇ, ਸੰਯੁਕਤ ਪਰਿਵਾਰ ਹੁੰਦੇ ਸੀਗੇ ਤੇ ਕਾਫੀ ਜ਼ਿਆਦਾ ਜੀਅ ਹੁੰਦੇ ਸੀਗੇ, ਤਾਂ ਇੱਕ ਵਿਆਹ ਵਰਗਾ ਮਾਹੌਲ ਪੂਰੇ ਹੀ ਘਰ ਦੇ ਵਿੱਚ। ਅੱਛਾ, ਬੱਸਾਂ ਦੇ ਵਿੱਚ ਮੈਂ ਦੇਖਿਆ ਕਿ ਜਦੋਂ ਵਿਦਿਆਰਥੀਆਂ ਨੂੰ ਛੁੱਟੀਆਂ ਹੁੰਦੀਆਂ ਤਾਂ ਬੱਸਾਂ ਵਿਦਿਆਰਥੀਆਂ ਨਾਲ ਭਰੀਆਂ ਹੁੰਦੀਆਂ। ਕਈਆਂ ਨਾਲ ਤਾਂ ਉਹਨਾਂ ਦੇ ਮਾਪੇ ਹੁੰਦੇ, ਕਈਆਂ ਨਾਲ ਉਹਨਾਂ ਦੇ ਮਾਮੇ ਲੈਣ ਆਏ ਹੁੰਦੇ ਤੇ ਕਈਆਂ ਕੋਲ ਤਾਂ ਅ, ਸਕੂਲ ਵਾਲੇ ਬਸਤੇ ਵੀ ਹੁੰਦੇ ਵੀ ਉੱਥੇ ਕੰਮ ਕਰਾਂਗੇ ਜਾ ਕੇ। ਸੋ ਇਸ ਤਰ੍ਹਾਂ ਛੁੱਟੀਆਂ ਦਾ ਉੱਥੇ ਜਾ ਕੇ ਨਹਾਉਣਾ, ਟੱਪਣਾ, ਨੱਚਣਾ, ਕਈ ਕੁਛ ਕਰਨਾ, ਕੱਸੀਆਂ 'ਚ ਨਹਾਉਣਾ, ਛੱਪੜਾਂ 'ਤੇ ਨਹਾਉਣਾ, ਕੁਲਫੀਆਂ ਖਾਣੀਆਂ, ਹੋਰ ਅ, ਜ਼ਿੰਦਗੀ ਦੇ ਰੰਗ ਉਹ ਅ, ਖਾਣੇ, ਉਹ ਉਹ ਕਰਨੇ ਕਿ ਜਿਵੇਂ ਉਹ ਮ, ਹੈਗੇ ਨਾ ਮ, ਬਰਫ਼ ਦੇ ਗੋਲੇ ਜਿਹੇ ਹੁੰਦੇ ਰੰਗਾਂ ਦਾ, ਉਹ ਖਾਣੇ, ਤੇ ਇੱਕ ਇੱਕ ਮਾਹੌਲ ਹੁੰਦਾ ਸੀ ਅਜੀਬ, ਤੇ ਸਾਰਾ ਹੀ ਛੁੱਟੀਆਂ ਦਾ ਸਮਾਂ ਬੜੀ ਖੁਸ਼ੀਆਂ ਤੇ ਬੜੇ ਹੀ ਚਾਵਾਂ ਨਾਲ ਲੰਘਦਾ ਸੀਗਾ।
ਬਲਜੀਤ ਪਾਲ ਜੀ, ਤੁਸੀਂ ਅੱਜ ਕੱਲ੍ਹ ਦੀਆਂ ਛੁੱਟੀਆਂ ਵੀ ਵੇਖੀਆਂ ਨੇ, ਅੱਜ ਦੇ ਨਿਆਣਿਆਂ ਨੂੰ ਵੀ ਬਹੁਤ ਦੇਖਿਆ ਹੈ, ਕਿਉਂਕਿ ਤੁਸੀਂ ਲੰਬਾ ਸਮਾਂ ਸਕੂਲਾਂ ਦੇ ਵਿੱਚ ਪੜ੍ਹਾਇਆ ਤੇ ਹੁਣ ਵੀ ਕਾਲਜ ਦੀਆਂ ਕਲਾਸਾਂ ਨੂੰ ਪੜ੍ਹਾਉਂਦੇ ਹੋ। ਅੱਜ ਦੀਆਂ ਛੁੱਟੀਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਅੱਜ ਦੀਆਂ ਛੁੱਟੀਆਂ ਕਿਹੋ ਜਿਹੀਆਂ ਨੇ, ਗਰਮੀ ਦੀਆਂ ਛੁੱਟੀਆਂ?
ਹੁਣ ਬਦਲ ਗਿਆ, ਹੁਣ ਮਾਹੌਲ ਕੁਝ ਬਦਲ ਗਿਆ। ਬਦਲ ਗਿਆ ਇਸ ਤਰ੍ਹਾਂ ਕਿ ਇਕਹਿਰੇ ਪਰਿਵਾਰ ਹੋ ਗਏ, ਬੱਚੇ ਇੱਕ ਇੱਕ ਦੋ ਦੋ ਰਹਿ ਗਏ, ਉਹ ਵੀ ਅੰਤਰਮੁਖੀ ਹੋ ਗਏ। ਉਹਨਾਂ ਦਾ ਵੀ ਮੋਬਾਈਲਾਂ ਤੇ, ਡਿਜੀਟਲ ਗੇਮਾਂ ਤੇ ਅ, ਤੋਂ ਹੀ ਖਹਿੜਾ ਨਹੀਂ ਛੁੱਟਦਾ, ਉੱਥੇ ਹੀ ਲੱਗੇ ਰਹਿੰਦੇ ਨੇ, ਆਪੋ ਆਪਦੇ ਕਮਰਿਆਂ 'ਚ ਵੜੇ ਰਹਿੰਦੇ ਨੇ ਤੇ ਬਾਹਰ ਜਾਣਾ ਪਸੰਦ ਵੀ ਨਹੀਂ ਕਰਦੇ। ਇੱਕ ਤਾਂ ਬਾਹਰ ਜਾਣਾ ਉਹ ਪਸੰਦ ਵੀ ਨਹੀਂ ਕਰਦੇ, ਦੂਜਾ ਬਾਹਰਲੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਉਹ ਵੀ ਨਹੀਂ ਇਹ ਗੱਲ ਪਸੰਦ ਕਰਦੇ ਕਿ ਹੁਣ ਕੋਈ ਸਾਡੇ ਆਵੇ, ਸਾਡੇ ਇਹਦੇ ਵਿੱਚ ਦਖਲਅੰਦਾਜ਼ੀ ਹੋਵੇ ਪਰਿਵਾਰ ਦੇ ਵਿੱਚ। ਸਾਰਾ ਕੁਝ ਹੀ ਹੋਇਆ, ਇਹ ਸਾਰਾ ਕੁਝ ਹੀ ਘਟ ਗਿਆ। ਤਾਂ ਅ, ਹੁਣ ਉਹ ਬੱਚੇ ਅ, ਆਪਦੇ ਮੋਬਾਈਲਾਂ ਤੇ ਲੱਗੇ ਰਹਿੰਦੇ ਨੇ, ਹੋਰ ਕੰਮਾਂ ਤੇ ਲੱਗੇ, ਉਹਨਾਂ ਦੀ ਬਾਹਰ ਜਾਣ ਦੀ ਰੁਚੀ ਘਟੀ, ਘੁੰਮਣਾ ਫਿਰਨਾ ਘਟਾ ਤਾ ਉਹਨਾਂ ਨੇ। ਤੇ ਇਹਦੇ ਵਿੱਚ ਸਭ ਤੋਂ ਜਿਹੜਾ ਵੱਡਾ ਕਾਰਨ ਹੈ ਉਹ ਡਿਜੀਟਲ ਬਣਿਆ, ਤੇ ਜਿਹਦਾ- ਜਿਹੜਾ ਮੋਬਾਈਲ ਹੈ, ਜਿਹਨੂੰ ਅਸੀਂ ਡਿਜੀਟਲ ਰਾਵਣ ਵੀ ਕਹਿ ਦਿੰਦੇ ਹਾਂ, ਉਹਨੇ ਇਹ ਸਾਰੀਆਂ ਚੀਜ਼ਾਂ ਸਾਡੀ ਵਿਰਾਸਤ ਕੋਲੋਂ, ਸਾਡੇ ਬੱਚਿਆਂ ਕੋਲੋਂ, ਸਾਡੇ ਪਰਿਵਾਰਾਂ ਕੋਲੋਂ, ਸਾਡੇ ਸਮਾਜ ਕੋਲੋਂ ਇਹ ਖੋਹ ਲਈਆਂ ਨੇ ਇੱਕ ਤਰ੍ਹਾਂ ਨਾਲ ਲੱਗਦਾ। ਤੇ ਇਹਦਾ ਕੋਈ ਇੰਨਾ ਚੰਗਾ ਇਹ ਵਰਤਾਰਾ ਨਹੀਂ ਹੈਗਾ ਇਸ
ਬਲਜੀਤਪਾਲ ਜੀ, ਤੁਸੀਂ ਗੱਲ ਕੀਤੀ, ਦੋਨੇ ਪੱਖ ਰੱਖੇ ਤੇ ਇਹਦੇ ਵਿੱਚ ਪਾੜਾ ਬਹੁਤ ਵੱਡਾ, ਪਹਿਲਾਂ ਵਾਲਾ ਮੌਜਾਂ ਤੇ ਹੁਣ ਵਾਲਾ ਸੁੰਗੜਦਾ ਬਚਪਨ। ਇਹਨੂੰ ਫਿਰ ਨੇੜੇ ਕਿਵੇਂ ਕਰੀਏ ਆਪਾਂ? ਛੁੱਟੀਆਂ ਉਸ ਵਰਗੀਆਂ ਤਾਂ ਨਾ ਹੋਣ, ਪਰ ਬੱਚਿਆਂ ਦਾ ਬਚਪਨ, ਬੱਚਿਆਂ ਦੀਆਂ ਮੌਜਾਂ, ਬੱਚਿਆਂ ਦਾ ਜਿਹੜਾ ਮਸਤੀ ਆ ਉਹ ਵਾਪਸ ਆਵੇ, ਉਹ ਛੁੱਟੀਆਂ ਨੂੰ ਅਸੀਂ ਕਿਸ ਤਰ੍ਹਾਂ ਮੈਨੇਜ ਕਰੀਏ?
ਸੰਬੰਧ ਵਿੱਚ ਤਾਂ ਮੈਂ ਮਾਪਿਆਂ ਨੂੰ ਅਪੀਲ ਕਰੂੰਗਾ, ਮਾਪਿਆਂ ਨੂੰ ਇਹ ਚਾਹੀਦਾ ਕਿ ਉਹ ਬੱਚਿਆਂ ਨੂੰ ਇਸ ਵਰਤਾਰੇ ਦੇ ਵਿੱਚੋਂ ਬਾਹਰ ਕੱਢਣ, ਮੋਬਾਈਲਾਂ ਤੋਂ ਉਹਨਾਂ ਦੇ ਥੋੜ੍ਹਾ ਜਿਹਾ ਘਟਾਉਣ, ਉਹਨਾਂ ਨੂੰ ਥੋੜ੍ਹਾ ਜਿਹਾ ਕਮਰਿਆਂ ਤੋਂ ਬਾਹਰ ਕੱਢਣ ਤੇ ਉਹਨਾਂ ਨੂੰ ਪਰਿਵਾਰਾਂ ਦੇ ਵਿੱਚ ਰਹਿਣਾ ਸਿਖਾਉਣ, ਗੱਲਾਂ ਬਾਤਾਂ ਕਰਨੀਆਂ ਸਿਖਾਉਣ, ਉਹਨਾਂ ਨਾਲ ਕਮਿਊਨੀਕੇਸ਼ਨ। ਜਿਹੜਾ ਵੱਡੀ ਜਿਹੜੀ ਵੱਡੀ ਗੱਲ ਹੋਈ ਨਾ, ਉਹ ਇਹ ਹੈਗਾ ਕਿ ਬੱਚਿਆਂ ਦਾ ਤੇ ਮਾਪਿਆਂ ਦਾ ਆਪਸ 'ਚ ਜਿਹੜਾ ਸੰਚਾਰ, ਕਮਿਊਨੀਕੇਸ਼ਨ ਲਿੰਕ, ਉਹ ਘਟਾ ਘਟਿਆ, ਟੁੱਟਿਆ ਵੀ ਹੈਗਾ, ਘਟਿਆ ਵੀ ਹੈ। ਸੋ ਚਾਹੀਦਾ ਕਿ ਉਹ ਉਹਨਾਂ ਨੂੰ ਵਿਰਾਸਤੀ ਪਾਸੇ ਲੈ ਕੇ ਆਉਣ, ਉਹਨਾਂ ਨੂੰ ਅੰਦਰਾਂ ਚੋਂ ਕੱਢਣ, ਉਹਨਾਂ ਨੂੰ ਖੇਡਾਂ ਵਾਸਤੇ ਪ੍ਰੇਰਿਤ ਕਰਨ ਤੇ ਉਹਨਾਂ ਨੂੰ ਇਹ ਅਹਿਮੀਅਤ ਸਿਖਾਉਣ ਰਿਸ਼ਤਿਆਂ ਦੀ ਕਿ ਜਾਣਾ ਹੈ, ਉੱਥੇ ਜਾਣਾ ਹੈ, ਇੱਥੇ ਜਾਣਾ ਹੈ, ਰਿਸ਼ਤੇਦਾਰਾਂ ਨੂੰ ਮਿਲਣਾ ਹੈ, ਛੁੱਟੀਆਂ ਦੇ ਵਿੱਚ ਇੱਧਰ ਜਾਣਾ ਹੈ, ਤੇ ਇਹ ਗੱਲਾਂ ਸਿਖਾਉਣ ਤਾਂ ਕਿ ਉਹ ਅੰਤਰਮੁਖੀ ਨਾ ਹੋ ਕੇ ਬਾਹਰਲੇ ਸਮਾਜ ਦੇ ਵਿੱਚ ਨਿਕਲ ਕੇ ਤਾਂ ਸਮਾਜ ਦਾ ਚਿਹਰਾ ਮੋਹਰਾ ਸਵਾਰਨ ਦੇ ਵਿੱਚ ਮਦਦ ਕਰਨ ਤੇ ਸਮਾਜ ਦਾ ਵਰਤਾਰਾ ਦੇਖਣ, ਤਾਂ ਇਹ ਸਮਾਜ ਨੂੰ ਫਿਰ ਤੋਂ ਉਹੋ ਜਿਹਾ ਪਹਿਲਾਂ ਵਰਗਾ ਰੰਗਲਾ ਬਣਾਉਣ ਦੇ ਵਿੱਚ ਇਹ ਸਹਾਇਤਾ ਕਰਨ। ਬੱਚਿਆਂ ਨੂੰ ਚਾਹੀਦਾ ਤੇ ਉਹ ਵੀ ਇਸ ਗੱਲ ਨੂੰ ਮਹਿਸੂਸ ਕਰਦੇ, ਮਾਪਿਆਂ ਨੂੰ ਚਾਹੀਦਾ ਤੇ ਉਹ ਇਸ ਗੱਲ ਦੇ ਵਿੱਚ ਬੱਚਿਆਂ ਦਾ ਸਾਥ ਦੇਣ, ਬੱਚਿਆਂ ਨੂੰ ਪੂਰੀ ਤਰ੍ਹਾਂ ਨਾਲ ਗਾਈਡ ਕਰਨ ਬੱਚਿਆਂ ਨੂੰ, ਕਿਉਂਕਿ ਆਹ ਹੁਣ ਜਿਹੜੇ ਸਮਰ ਕੈਂਪ ਲੱਗ ਰਹੇ ਨੇ ਸਕੂਲਾਂ ਦੇ ਵਿੱਚ, ਆ ਗਿਆ ਕਿ ਲੱਗਣੇ ਆ, ਇਹਦੇ ਵਿੱਚ ਵੀ ਬੱਚਿਆਂ ਨੇ ਕੀ ਕਰਨਾ? ਖਾਣੇ ਤਾਂ ਉਹੀ ਚਿਪਸ ਕੁਰਕੁਰੇ ਨੇ ਤੇ ਡਰਿੰਕ ਪੀਣਾ, ਕਰਨਾ ਤਾਂ ਸਾਰਾ ਕੁਝ ਉਹੀ ਹੈ। ਤੇ ਇਹ ਕੋਈ ਇਹੋ ਜਿਹੀ ਗੱਲ।